ਬੰਦੀ ਸਿੰਘਾਂ ਦੀ ਰਿਹਾਈ ਲਈ ਸਿੰਘਾਂ ਨੇ ਲੈ ਲਿਆ ਵੱਡਾ ਐਕਸ਼ਨ। bandhi singh ਜੋ ਕਿ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ ਤੇ ਉਸ ਦੇ ਬਾਵਜੂਦ ਵੀ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਸਾਰੇ ਸਿੰਘਾਂ ਦੀ ਰਿਹਾਈ ਲਈ ਸਿੱਖ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਵੱਡਾ ਐਕਸ਼ਨ ਲੈ ਲਿਆ ਗਿਆ। ਇੱਕ ਪਾਸੇ bandhi singh ਜੇਲ੍ਹਾਂ ਵਿੱਚ ਬੰਦ ਨੇ ਤੇ ਦੂਸਰੇ ਪਾਸੇ ਸਿਰਸਾ ਡੇਰਾ ਮੁਖੀ ਨੂੰ ਹੁਣ ਫੇਰ ਪੰਜਾਹ ਦਿਨਾਂ ਦੀ ਪੈਰੋਲ ਮਿਲ ਰਹੀ ਹੈ। ਇਸ ਨੂੰ ਲੈ ਕੇ ਵੀ ਸਿੱਖ ਜਥੇਬੰਦੀਆਂ ਗੁੱਸੇ ਵਿੱਚ ਦਿਖਾਈ ਦੇ ਰਹੀਆਂ ਨੇ ਤੇ ਅੱਜ ਜਥੇਬੰਦੀਆਂ ਵੱਲੋਂ ਮੋਹਾਲੀ ਨੂੰ ਜਾਂਦੇ ਸਾਰੇ ਹਾਈਵੇਜ਼ ਦੇ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਤੇ ਹੋਰ ਤਾਂ ਹੋਰ ਦਿੱਲੀ ਹਾਈਵੇ ਦੇ ਸਾਰੇ ਟੋਲ ਪਲਾਜ਼ੇ ਵੀ ਬੰਦ ਕਰ ਦਿੱਤੇ ਗਏ ਤੇ ਟੋਲ ਕੱਟਣ ਵਾਲੇ ਕਰਮਚਾਰੀਆਂ ਨੂੰ ਕੈਬਨਾਂ ਵਿੱਚੋਂ ਬਾਹਰ ਕਰ ਦਿੱਤਾ ਗਿਆ ਤੇ ਸਾਰੇ ਕਰਮਚਾਰੀ ਆਪੋ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ। ਅੱਜ ਕਿਸੇ ਇੱਕ ਗੱਡੀ ਦਾ ਵੀ ਟੋਲ ਨਹੀਂ ਕੱਟਿਆ ਗਿਆ, ਚਾਹੇ ਉਹ ਛੋਟੀ ਤੋਂ ਛੋਟੀ ਕਾਰ ਹੋਵੇ ਜਾਂ ਕੋਈ ਵੱਡਾ ਟਰੱਕ ਹੋਵੇ, ਸਭ ਫ੍ਰੀ ਕਰ ਦਿੱਤੇ ਗਏ। ਇਸ ਨੂੰ ਲੈ ਕੇ ਕਈ ਮੁਸਾਫਰ ਬੜੇ ਹੀ ਖੁਸ਼ ਦਿਖਾਈ ਦਿੱਤੇ।
ਬਜ਼ੁਰਗ ਡਟੇ ਹੋਏ ਨੇ ਔਰ ਗੱਲਬਾਤ ਕਹਿ ਰਹੇ ਆ, ਇਤਰਾਜ਼ ਜਤਾ ਰਹੇ ਆ ਵੀ ਅ, ਡੇਰਾ ਸੱਚਾ ਸੌਦਾ ਸਾਧ ਨੂੰ ਤਾਂ ਕਈ ਕਈ ਵਾਰ ਪਰੋਲ ਵੀ ਦੇਤੀ ਹੈ, ਲੇਕਿਨ bandhi singh ਨੇ ਜਿਹੜੇ ਉਹ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਨੇ, ਉਹਨਾਂ ਦੇ ਮੁਤਲਕ ਕੋਈ ਆਵਾਜ਼ ਨਹੀਂ ਚੁੱਕ ਰਹੀ, ਨਾ ਆਵਾਜ਼ ਸੁਣੀ ਜਾ ਰਹੀ ਹੈ ਸਰਕਾਰਾਂ ਵੱਲੋਂ। ਸੋ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਨੈਸ਼ਨਲ ਹਾਈਵੇ ਦੀਆਂ। ਸੋ ਜਿੰਨੀਆਂ ਵੀ ਬੱਸਾਂ ਗੱਡੀਆਂ ਤੁਸੀਂ ਵੇਖੋ, ਇਹ ਸਭ ਤੋਂ ਵੱਧ ਇਸਤੇਮਾਲ ਹੋਣ ਵਾਲਾ ਹਾਈਵੇ ਹੈ, ਕਿਉਂਕਿ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਜਿੰਨੇ ਵੀ ਦਿੱਲੀ ਏਅਰਪੋਰਟ ਨੂੰ ਜਾਣਾ ਹੈ, ਜਹਾਜ਼ ਚੜ੍ਹਨਾ ਹੈ, ਕੈਨੇਡਾ, ਅਮਰੀਕਾ ਜਿੱਥੇ ਵੀ ਜਾਣਾ ਹੈ, ਉਹ ਇਸੇ ਰਾਹ ਦਾ ਇਸਤੇਮਾਲ ਕਰਕੇ ਹੀ ਜਾਂਦੇ ਆ। ਵੱਡੀ ਵੱਡੀਆਂ ਟੂਰਿਸਟ ਬੱਸਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਫਿਰ
हाँ जी हाँ, ਡਟੇ ਹੋਏ ਜੀ।
ਕਿ ਕੀ ਕਹਿਣਾ ਚਾਹੋਗੇ ਜੀ, ਜਿਹੜੀਆਂ ਇਸ ਵਕਤ ਤੁਸੀਂ ਦੇਖ ਰਹੇ ਹੋ ਖਬਰਾਂ, ਤੁਸੀਂ ਵੀ ਸੁਣਦੇ ਰਹਿੰਦੇ ਹੋ ਹਨਾ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ। हाँ जानी सरकारों की नीतियाँ ही ठीक नहीं है।
ਹਾਂ।
ठीक है, सामने हमारे ਮੁੰਡੇ ਪਾਲੇ ਜਿਸਮ ਜਰੇ ਡੌਂਕੇ ਲੇਗਾ ਜਰੇ कि गवर्नमेंट की कमियां ਚ ਜਰੇ ਜੋ ਰੋਜ਼ਗਾਰ ਹੋ ਨਿਆਣੇ ਨੂੰ ਰੋਟੀ ਖਾਣੇ ਪੀਣੇ ਜੋਗੇ ਹੋਵਾਂ, ਇਹਨੂੰ ਕਿਆ ਲੋੜ ਆ ਬਾਹਰ ਧੱਕੇ ਖਾਣੇ ਦੀ?
ਹਾਂ ਹਾਂ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਉਦਾਂ ਦਾ ਕਹਾਂ ਵੀ ਹਮ ਗੋਰੇ ਹਾਂ ਕੰਮ ਕਰਨ ਆਵਾਂਗੇ, ਪਿਤਾ ਗੋਰੇ ਨੇ ਕਿਹਾ ਡੁੱਕਰੇ ਨਾਲ ਆਏ ਹਾਂ।
ਹਾਂ ਹਾਂ,
ਕਿਉਂ ਜੀ? ਮਰਦੇ ਹਮ ਵਹਾਂ ਧੱਕੇ ਖਾ ਰਹੇ, ਵਹਾਂ ਭਾਂਡੇ ਮਾਂਜਣੇ ਜਾਏਗਾ, ਆਪਣੇ ਰੋਟੀਆਂ ਪਕਾ ਰਹੇ ਖਾਏ, ਦਿਹਾੜੀਆਂ ਕਰੇ ਭਈਆਂ ਕਿੱਧਰ ਜਿਹਦੀ ਨਿਗਣੀ ਤੇ ਠੀਕ ਹੁੰਦੀ, ਚਾਹੇ ਮੋਦੀ ਆ, ਚਾਹੇ ਮਾਨ ਸਾਹਿਬ ਆ, ਚਾਹੇ ਕੋਈ ਵੀ ਸਰਕਾਰ ਆ, इनकी नीति ही ठीक नहीं है।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹਾਂ, ਠੀਕ ਹੈ,
ਇਹਨਾਂ ਨੇ ਆਪ ਧੱਕੇ ਖਾਂਦੇ ਫਿਰੇ ਵਿਚਾਰੇ।
ਠੀਕ ਹੈ।
ਵੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਸਿੱਖ ਕੌਮ,
ਹੂੰ
ਪਚਾਨਵੇਂ ਪਰਸੈਂਟ ਜਿਹੜੀ ਅੱਜ, ਅ, ਜਿਹੜੀ ਸ਼ਹੀਦੀਆਂ ਸਿੱਖ ਕੌਮ ਕੀਆਂ।
ਹਾਂ ਹਾਂ
ਜੇ ਅੱਜ ਇਸ ਦੇਸ਼ ਕੇ ਅੰਦਰ ਵੀ ਹਿੰਦੂ ਰਾਜ ਚੱਲ ਰਿਹਾ, ਚਾਹੇ ਪ੍ਰਧਾਨ ਮੰਤਰੀ ਮੋਦੀ ਜੀ ਹੈ, ਔਰ ਜੇ ਰਾਜ ਚੱਲ ਰਿਹਾ ਤਾਂ ਦਸਮ ਪਾਤਸ਼ਾਹ ਮਹਾਰਾਜ ਕੀ ਦੇਣ ਹੈ।
ਹਾਂ ਹੂੰ ਹੂੰ।
ਜੇ ਦਸਮ ਪਾਤਸ਼ਾਹ ਮਹਾਰਾਜ ਆਪਣੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਾ ਕਰਾਂਦੇ तो अल्लाह यार खान लिख रहे, अल्लाह यार खान मुसलमान भी, ना कहूं अब की ना कहूं तब की, बात कहूं मैं जब की, अगर ना होते गुरु गोबिंद सिंह तो सुन्नत होती सबकी।